ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਸਾਰੀ ਪ੍ਰੈਸ ਦਾ, ਜਿਹੜੇ ਬੜੇ ਸ਼ਾਰਟ ਨੋਟਿਸ ਤੇ ਅੱਜ ਸਾਡੀ ਇਹ ਗੱਲ ਸੁਣਨ ਲਈ ਇੱਥੇ ਪਹੁੰਚੇ ਹੋ। ਅੱਜ ਅਸੀਂ ਗੱਲ ਪਿਛਲੇ ਸਮੇਂ ਤੋਂ ਵੱਖ-ਵੱਖ ਸਰਕਾਰਾਂ ਵੱਲੋਂ ਸਿੱਖ ਕੌਮ ਦੀਆਂ ਧਾਰਮਿਕ ਸੰਸਥਾਵਾਂ ਨੂੰ ਢਾਹ ਲਾਉਣ ਤੇ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ ਤੇ ਹੁਣ ਪੰਜਾਬ ਦੀ ਸਰਕਾਰ, ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਤੇ ਗੱਲ ਕਰੀਏ ਤਾਂ ਲਾਅ ਐਂਡ ਆਰਡਰ ਤੇ ਫੇਲ ਹੋ ਗਈ, ਨਿੱਤ ਫਿਰੌਤੀਆਂ ਮੰਗੀਆਂ ਜਾ ਰਹੀਆਂ, ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਹੈ, ਭ੍ਰਿਸ਼ਟਾਚਾਰ ਅਸਮਾਨ ਨੂੰ ਛੂਹ ਗਿਆ ਤੇ ਹੁਣ ਧਾਰਮਿਕ ਮਸਲਿਆਂ ਦੇ ਵਿੱਚ ਸਾਡਿਆਂ ਦੇ ਵਿੱਚ ਇਹ ਸਰਕਾਰ ਨੇ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ। ਜਿਹੜੀ 328 ਗੁਰੂ ਸਾਹਿਬ ਦੇ ਸਰੂਪ, ਉਹਨਾਂ ਦੀ ਗੱਲ ਇੱਕ ਬੇਵਜ੍ਹਾ ਨਾਲ ਬੇਲੋੜੀ ਦਖਲਅੰਦਾਜ਼ੀ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਰਕਾਰ ਕਰਨ ਜਾ ਰਹੀ ਹੈ, ਜਿਸ ਦੇ ਨਾਲ ਹਰੇਕ ਸਿੱਖ ਦੇ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਹਿਰਦਿਆਂ ਨੂੰ ਠੇਸ ਪਹੁੰਚ ਰਹੀ ਹੈ। ਉਸ ਗੱਲ ਦੀ ਅਸੀਂ ਸਭ ਭਗਵੰਤ ਸਿੰਘ ਮਾਨ ਸਾਹਿਬ ਤੋਂ ਇਹ ਜਵਾਬ ਮੰਗਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਜਿਸ ਦਿਨ ਮੈਂ ਉੱਥੇ ਜਾਣਾ ਤਾਂ ਮੇਰਾ ਲਾਈਵ ਹੋਣਾ ਚਾਹੀਦਾ, ਜਦੋਂ ਕਿ ਇੱਕ ਨਿਮਾਣੇ ਸਿੱਖ ਵਜੋਂ ਹੋਣਾ ਤਾਂ ਇਹ ਚਾਹੀਦਾ ਕਿ ਤੁਸੀਂ ਮੁੱਖ ਮੰਤਰੀ ਤੋਂ ਅਸਤੀਫਾ ਦੇ ਕੇ ਉਸ ਅਸਥਾਨ ਤੇ ਜਾਓ ਤੇ ਉੱਥੇ ਜਾ ਕੇ ਆਪਣਾ ਪੱਖ ਰੱਖੋ। ਤੁਸੀਂ ਉਸ ਗੁਰੂ ਘਰ 'ਚ ਇੱਕ ਮੁਜਰਮ ਦੇ ਤੌਰ ਤੇ ਜਾਣਾ ਤੇ ਤੁਸੀਂ ਦੂਜੀ ਗੱਲ ਕਰ ਰਹੇ ਹੋ ਕਿ ਮੈਂ ਨੰਗੇ ਪੈਰੀਂ ਜਾਊਂਗਾ। ਉਹ ਭਾਈ ਲੈ ਮਾਨ ਸਾਹਿਬ, ਉੱਥੇ ਜਾਂਦਾ ਹੀ ਹਰੇਕ ਨੰਗੇ ਪੈਰੀਂ ਹੈ ਗੁਰੂ ਘਰ 'ਚ। ਸੋ ਇਸ ਕਰਕੇ ਕਦੇ ਸਾਡੇ ਉਸ ਸਥਾਨ ਤੇ ਤੁਸੀਂ ਕਹਿੰਦੇ ਹੋ ਕਿ ਗੋਲਕਾਂ ਬੰਦ ਕਰ ਦਿਓ, ਗੋਲਕਾਂ 'ਚ ਪੈਸੇ ਨਾ ਪਾਓ, ਇਹ ਸਾਡੀ ਪਰੰਪਰਾ ਪਿਛਲੇ ਸਮਿਆਂ ਤੋਂ ਚੱਲੀ ਆ ਰਹੀ ਹੈ। ਗੁਰੂ ਸਾਹਿਬ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਰ ਤੁਸੀਂ ਨਾ ਕਿਰਤ ਕਰਨ ਵੱਲ ਨੂੰ ਤੁਰ ਰਹੇ ਹੋ, ਨਾ ਨਾਮ ਜਪਣ ਵੱਲ ਨੂੰ ਤੁਰ ਰਹੇ ਹੋ, ਨਾ ਵੰਡ ਛਕਣ ਵੱਲ ਨੂੰ ਤੁਰ ਰਹੇ ਹੋ। ਤੁਸੀਂ ਸਿੱਧਮ ਸਿੱਧਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲੇ ਜਿਹੜਾ ਤੇ ਕਰ ਰਹੇ ਹੋ ਤੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਹੋ। ਸੋ ਇੱਥੇ ਹੀ ਬਸ ਨਹੀਂ, ਤੁਸੀਂ ਬਹੁਤ ਕੁਝ ਸਾਡੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਉਲਟ, ਜਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਹੈ 2014 ਤੋਂ ਲੈ ਕੇ, ਉਸ ਦਿਨ ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤੇ 2016 ਦੇ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਵਿਧਾਇਕ ਜਿਹੜਾ ਨਰੇਸ਼ ਯਾਦਵ ਹੈ, ਉਹਨੂੰ 2016 ਦੇ ਵਿੱਚ ਜਿਹੜੀ ਸੈਸ਼ਨ ਕੋਰਟ ਮਲੇਰਕੋਟਲਾ ਵੱਲੋਂ ਦੋਸ਼ੀ ਸਾਬਤ ਕਰਿਆ ਗਿਆ ਤੇ ਉੱਥੇ ਉਹਨੂੰ ਦੋਸ਼ੀ ਸਾਬਤ ਕਰਕੇ ਸਜ਼ਾ ਸੁਣਾਈ ਗਈ। ਉਸ ਦੇ ਵਕੀਲ ਕੌਣ ਸੀਗੇ? ਹਰਪਾਲ ਚੀਮਾ, ਜਿਹੜਾ ਕੈਬਨਿਟ ਵਜ਼ੀਰ ਹੈ, ਪੰਜਾਬ ਦਾ ਵਿੱਤ ਮੰਤਰੀ ਹੈ, ਤੇ ਉਹਦੇ ਨਾਲ ਹਰਜੋਤ ਬੈਂਸ, ਜਿਹੜਾ ਪੰਜਾਬ ਦਾ ਕੈਬਨਿਟ ਵਜ਼ੀਰ ਹੈ। ਇਹਨਾਂ ਨੇ ਉਹਦੀ ਪੈਰਵਾਈ ਕੀਤੀ ਤੇ ਤੁਸੀਂ ਆਪਣੇ ਆਪ ਜਾਣਦੇ ਹੋ ਇਹਨਾਂ ਗੱਲਾਂ ਨੂੰ ਪੰਜਾਬੀਓ ਕਿ ਪੰਜਾਬ ਦਾ ਵਫਾਦਾਰ ਕੌਣ ਹੈ। ਇਹ ਸਿੱਧਮ ਸਿੱਧਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਦਿਨ ਪ੍ਰਤੀ ਦਿਨ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਉਹ ਵੱਧਦੀ ਜਾ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ ਪਿਛਲੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਧੱਕੇਸ਼ਾਹੀ ਦੇ ਬਾਵਜੂਦ ਤੁਸੀਂ ਇਹ ਦੇਖੋ ਵੀ 22.5% ਵੋਟ, ਹਾਲਾਂਕਿ 900 ਦੇ ਕਰੀਬ ਸਾਡੇ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਇਹਨਾਂ ਨੇ ਕਾਗਜ਼ ਦਾਖਲ ਵੀ ਨਹੀਂ ਕਰਨ ਦਿੱਤੇ। ਹੁਣ ਡਰ ਕਿਸ ਤੋਂ ਲੱਗ ਰਿਹਾ ਹੈ? ਡਰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੱਗ ਰਿਹਾ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਦੇ ਹਰ ਇੱਕ ਮੁੱਦੇ ਨੂੰ, ਸਰਕਾਰ ਦੇ ਖਿਲਾਫ ਹਰੇਕ ਗੱਲ, ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਜੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਨ। ਇਸ ਕਰਕੇ ਤੁਸੀਂ ਉਹਨਾਂ ਦੇ ਖਿਲਾਫ ਇੱਕ ਝੂਠੀ ਸਿੱਟ ਬਣਾਈ। ਉਹ ਸਿੱਟ ਦੇ ਰਾਹੀਂ ਉਹਨਾਂ ਸਿੱਟ ਦੇ ਜਿਹੜੇ ਮੈਂਬਰ ਲਾਏ ਹੈ, ਜਿਹੜੇ ਉਸ ਸਿੱਟ ਦੇ ਚੇਅਰਮੈਨ ਹੈ, ਉਹ ਸਾਰੇ ਪੰਜਾਬੀ ਜਾਣਦੇ ਹੈ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਜਿਨ੍ਹਾਂ ਨੇ ਸਾਡੇ ਪ੍ਰਧਾਨ ਸਾਹਿਬ ਤੇ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਗਾਈ ਗਈ ਸੀ, ਉਸ ਸਮੇਂ ਕਾਤਲਾਨਾ ਹਮਲਾ ਹੋਇਆ ਤੇ ਉਸ ਸਮੇਂ ਇਹ ਉੱਥੇ ਸੀਪੀ ਸੀਗੇ ਤੇ ਅੱਜ ਵੀ ਸੀਪੀ ਹੈ, ਉਹਨਾਂ ਨੂੰ ਇਸ ਸਿੱਟ ਦਾ ਮੁਖੀ ਲਗਾਇਆ ਗਿਆ। ਉਸ ਦੇ ਨਾਲ ਹੀ ਤੇ ਦੂਜੇ ਜਿਹੜੇ ਸਿੱਟ ਦੇ ਹਰਪਾਲ ਸਿੰਘ, ਇਹਨਾਂ ਨੇ ਜਦੋਂ ਹਮਲਾ ਕਰਨ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਦੋਸ਼ੀ ਹੈ ਉਹਨੂੰ ਪਨਾਹ ਦਿੱਤੀ ਤੇ ਉਸ ਦੇ ਨਾਲ ਲੱਗ ਕੇ ਰੇਕੀ ਕਰਵਾਈ। ਤੇ ਦੂਜਾ ਹੈਗਾ ਗੁਰਵੰਤ ਸਿੰਘ ਬੈਂਸ ਐਸਪੀ, ਉਹ ਜਿਹੜਾ ਐਸਪੀ ਹੈ ਉਹਨੇ ਉਹਨੂੰ ਅਕਾਲੀ ਸਰਕਾਰ ਦੇ ਦੌਰਾਨ ਭ੍ਰਿਸ਼ਟਾਚਾਰ ਦੇ ਕੇਸ 'ਚ ਅੰਦਰ ਦਿੱਤਾ ਤੇ ਸਜ਼ਾ ਹੋਈ। ਉਸ ਤੋਂ ਬਾਅਦ ਡੀਐਸਪੀ ਬੇਅੰਤ ਜੁਨੇਜਾ, ਜਿਹੜਾ ਕਿ ਆਮ ਆਦਮੀ ਪਟਿਆਲਾ ਤੋਂ, ਜਿਹੜਾ ਆਮ ਆਦਮੀ ਦਾ ਬੜਾ ਪਹਿਲੀ ਕਤਾਰ ਦਾ ਆਗੂ ਹੈ, ਉਹਦਾ ਸਕਾ ਭਰਾ ਹੈ। ਸੋ ਇਸ ਕਰਕੇ ਇੱਥੇ ਹੀ ਬਸ ਨਹੀਂ, ਜਿਹੜੀ ਡਾਕਟਰ ਰਵਜੋਤ ਕੌਰ ਗਰੇਵਾਲ, ਜਿਹਨੂੰ ਤਰਨ ਤਾਰਨ ਤੋਂ ਐਸਐਸਪੀ ਸੀਗੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸ਼ਿਕਾਇਤ ਤੇ ਉਹਨੂੰ ਉੱਥੋਂ ਸਸਪੈਂਡ ਕੀਤਾ ਗਿਆ ਤੇ ਉਹਨੂੰ ਹੁਣ ਵਿਜੀਲੈਂਸ ਦਾ ਮੁਖੀ ਲਾ ਰਹੇ ਹੈ। ਸੋ ਸਿੱਧਮ ਸਿੱਧਾ ਇਹ ਸਰਕਾਰ ਸਿੱਧਮ ਸਿੱਧਾ ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਝੂਠੇ ਕੇਸਾਂ 'ਚ ਘੜੀਸਣਾ ਚਾਹੁੰਦੀ ਹੈ, ਪਰ ਪੰਜਾਬ ਦੇ ਲੋਕ ਬੜੇ ਅਣਖੀਲੇ ਤੇ ਜੋਸ਼ੀਲੇ ਹੈ ਤੇ ਅਸੀਂ ਸਾਰਾ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਬਾਜ ਆ ਜਾਓ, ਇਹਨਾਂ ਗਿੱਦੜ ਧਮਕੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਡਰਨ ਵਾਲਾ ਨਹੀਂ। ਸੋ ਮੈਂ ਇੱਥੇ ਹੀ ਵਿਰਾਮ ਦਿੰਦਾ ਤੇ ਹੁਣ ਚਰਨਜੀਤ ਸਿੰਘ ਜੀ ਕਾਲੇਵਾਲ ਸਾਹਿਬ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ 328 ਜਿਹੜੇ ਸਰੂਪ ਹੈ ਉਹਨਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ।